ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਨਾਲ ਦੋਸਤੋ। ਉਮੀਦ ਕਰਦਾ ਸਾਰੇ ਤੁਸੀਂ ਠੀਕ ਤੇ ਘੈਂਟ ਹੋਵੋਗੇ। ਲਓ ਜੀ, ਫਿਰ ਤੋਂ ਆ ਗਿਆ ਮੁਸਕਪ੍ਰੀਤ ਮੁਸਕੀ ਬਸਰਮ ਦੀ ਵੀਡੀਓ ਲੈ ਕੇ। ਤੁਹਾਨੂੰ ਪਤਾ ਵੀ ਇਹਨੇ ਹਟਣਾ ਹੈ ਨਹੀਂ ਤੇ ਨਾ ਇਹਨੇ ਕੋਈ ਪਿਓ ਦੀ ਸ਼ਰਮ ਕਰੀ ਹੈ ਤੇ ਮਾੜਾ ਮੋਟਾ ਅਹਿਸਾਸ ਹੋਵੇ, ਪਰ ਇਹਨੂੰ ਤਾਂ ਲੱਗਦਾ ਅਹਿਸਾਸ ਹੈ ਨਹੀਂ। ਵੀਡੀਓ ਹਜੇ ਵੀ ਪਾਉਂਦੀ ਹੈ ਇਹ ਵਿੱਚ ਵਿੱਚ ਦੀ ਤੇ ਡਿਲੀਟ ਕਰ ਜਾਂਦੀ ਹੈ ਜਦੋਂ ਲੋਕ ਗਾਲਾਂ ਕੱਢਦੇ ਆ। ਤੇ ਚਲੋ ਇਹਨੇ ਬਲੌਗ ਵਗੈਰਾ ਤਾਂ ਨਹੀਂ ਪਾਇਆ ਹੁਣ, ਬਲੌਗ ਵਗੈਰਾ ਛੱਡਤਾ ਇਹਨੇ ਪਾਉਣਾ। ਤੇ ਸਾਨੂੰ ਲੋਕ ਕਹਿ ਦਿੰਦੇ ਨੇ, ਵਿੱਚ ਕਮੈਂਟ ਕਰਦੇ ਆ, ਬਸ ਕਰੋ ਤੁਸੀਂ, ਰਹਿਣ ਦਿਓ, ਇਹ ਤੇ ਵੀਡੀਓ ਕਿਉਂ ਪਾਈ ਜਾਂਦੇ ਹੋ, ਰਹਿਣ ਦਿਓ, ਰਹਿਣ ਦਿਓ, ਕਿਉਂ ਪਾਈ ਜਾਂਦੇ ਹੋ। ਅਸੀਂ ਪਹਿਲਾਂ ਵੀ ਸਮਝਾਉਂਦੇ ਸੀ ਵੀ ਇਹ ਹਟ ਜੇ, ਹਟ ਜੇ, ਕੋਈ ਕਾਂਡ ਕਰਾਊ। ਉਹੀ ਗੱਲ ਹੋਈ ਨਾ, ਕਾਂਡ ਕਰਾਤਾ। ਤੇ ਭਾਈ ਅੰਮ੍ਰਿਤਪਾਲ ਨੇ ਵੀ ਪਾਈ ਇਹਦੀ ਸਟੋਰੀ ਵੀ ਇਹਨੂੰ ਸਮਝਾਇਆ ਸੀ ਫੋਨ ਲਾ ਕੇ ਵੀ ਇਹ ਚੀਜ਼ਾਂ ਨਾ ਕਰ, ਨਾ ਕਰ, ਵੀ ਤੂੰ ਸੁਧਰ ਜਾ, ਸੁਧਰ ਜਾ, ਪਰ ਇਹ ਸੁਧਰੇ ਨਹੀਂ। ਆਖਰ ਨੂੰ ਵੱਡਾ ਕਾਂਡ ਕਰਾ ਕੇ ਹੀ ਹਟੀ ਆ। ਤੇ ਆਜੋ ਹੁਣ ਬਹੁਤੀਆਂ ਗੱਲਾਂ ਨਾ ਕਰੀਏ। ਤੇ ਮੁਸਕੀ ਨੇ ਆਪਦੇ ਦਾਦੇ ਨੂੰ ਵੀ ਧਮਕੀ ਦਿੱਤੀ ਆ, ਉਹ ਵੀ ਤੁਹਾਨੂੰ ਦੱਸਦੇ ਆ ਵੀ ਆਪਦੇ ਦਾਦੇ ਨੂੰ ਰੀਲਾਂ ਪਾ ਕੇ ਧਮਕੀਆਂ ਦੇ ਰਹੀ ਸੀ। ਹਾਲਾਂਕਿ ਉਹ ਡਿਲੀਟ ਕਰਤੀ, ਪਰ ਆਪਾਂ ਸੇਵ ਕਰ ਲਈ ਸੀ। ਤੇ ਸਭ ਤੋਂ ਪਹਿਲਾਂ ਤੁਸੀਂ ਲਾਈਕ ਕਮੈਂਟ ਕਰ ਦੇਣਾ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜਿਹੜੇ ਆਏ ਹੋ ਨਵੇਂ। ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜੋ ਇੰਨਾ ਪਿਆਰ ਕਰਦੇ ਹੋ। ਤੇ ਇਦਾਂ ਹੀ ਤੁਹਾਡੇ ਲਈ ਹੁਣ ਇੱਕ ਦਿਨ ਛੱਡ ਕੇ ਜਾਂ ਡੇਲੀ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਆਜੋ ਕਰਦੇ ਵੀਡੀਓ ਦੀ ਸ਼ੁਰੂਆਤ, ਥੋੜੀ ਜਿਹੀ ਰਹਿ ਗਈ ਬਾਟ, ਤੇ ਬਣੇ ਰਹੋ ਵੀਡੀਓ ਦੇ ਨਾਲ।
ਨੀ ਤੇਰੇ ਨਾਲ ਵੇਖਣੀਆਂ ਈਦਾਂ ਤੇ ਦਵਾ।
ਤੇਰੇ ਨਾਲ ਦੇਖਣੀਆਂ ਈਦਾਂ ਤੇ ਦੀਵਾਲੀਆਂ। ਇਹ ਤਾਂ ਬਸਰਮ ਹੈ ਯਾਰ, ਤੁਹਾਨੂੰ ਦੱਸਿਆ ਹੈਗਾ ਇਹਦੇ ਦਿਮਾਗ ਤੇ ਭੋਰਾ ਅਸਰ ਨਹੀਂ ਆ। ਜਿਹੜੇ ਹੱਥਾਂ 'ਚ ਹੱਥ ਤੂੰ ਅੱਜ ਪਾ ਕੇ ਆ ਮੁੰਡੇ ਨਾਲ ਖੜੀ ਆ ਨਾ, ਜੇ ਇਹੀ ਹੱਥ ਤੇਰੇ ਡੈਡੀ ਨੇ ਦਿੱਤਾ ਹੁੰਦਾ, ਡੈਡੀ ਨੇ ਤੇਰੇ ਦਿੱਤਾ ਹੁੰਦਾ, ਤੇਰੇ ਲਾਈਆਂ ਹੁੰਦੀਆਂ, ਤਾਂ ਤੂੰ ਆਹ ਲੱਛਣ ਨਾ ਕਰਦੀ। ਤੁਸੀਂ ਦੇਖੋ ਇਹਨੂੰ ਕੋਈ ਅਸਰ ਨਹੀਂ ਯਾਰ, ਠੀਕ ਹੈ। ਇਹਨੇ ਆਪਦੇ ਪਿਓ ਵਾਲੀਆਂ ਵੀਡੀਓ ਪਾਈਆਂ ਸੀ ਵੀ ਮੇਰੇ ਡੈਡੀ ਦੀ ਡੈਥ ਹੋ ਗਈ ਤੇ ਮਿਸ you ਲਿਖ ਕੇ ਪਾਈਆਂ। ਦੇਖੋ ਉਹ ਵੀਡੀਓ ਡਿਲੀਟ ਕਰਤੀਆਂ ਮੇਰੇ ਡੈਡੀ ਵਾਲੀਆਂ, ਠੀਕ ਆ। ਤੇ ਜਿਹੜੀਆਂ ਆਪਦੀਆਂ ਸੁਲਤਾਨ ਦੇ ਗਾਣੇ ਤੇ ਇਹਨੇ ਗਾਣਾ ਲਾ ਕੇ ਰੀਲਾਂ ਪਾਈਆਂ ਡੈਡੀ ਵਾਲੇ ਡੈਥ ਵਾਲੇ ਦਿਨ, ਉਹ ਨਹੀਂ ਡਿਲੀਟ ਕਰੀਆਂ। ਆਪਦੇ ਪਿਓ ਦੀਆਂ ਵੀਡੀਓ ਡਿਲੀਟ ਕਰਤੀਆਂ, ਆਪਦੇ ਪਿਓ ਦੀਆਂ ਸਟੋਰੀਆਂ ਪਾ ਕੇ ਡਿਲੀਟ ਕਰਤੀਆਂ। ਬਸ ਐਂ ਵੀ ਆਪਣੇ ਕਹਿਣ ਤੇ ਇਹਨੇ ਬਲੌਗ ਨਹੀਂ ਪਾਏ, ਕਿਉਂਕਿ ਬਲੌਗ ਤੇ ਇਹਨੂੰ ਸੇਵਾ ਬਹੁਤ ਜ਼ਿਆਦਾ ਹੋਈ। ਪਰ ਪਾਊਗੀ ਇਹ ਬਲੌਗ, ਇਹ ਪਾਊਗੀ, ਕਿਉਂਕਿ ਇਹਨੂੰ ਪੈਸੇ ਪੂਸੇ ਵਧੀਆ ਇਕੱਠੇ ਹੋ ਗਏ। ਉਹਨੇ ਇਹਨੂੰ ਕਿਹਾ ਵੀ ਚੱਲ ਨਹੀਂ 2-3 ਦਿਨ ਨਹੀਂ ਪਾਉਂਦੀ ਤਾਂ ਸਰ ਜੂਗਾ। ਇਹ ਬਲੌਗ ਪਾਊਗੀ, ਇੰਸਟਾਗ੍ਰਾਮ ਤੇ ਵੀ ਇਹ ਸਟੋਰੀਆਂ ਪਾਉਂਦੀ ਆ ਤੇ ਡਿਲੀਟ ਕਰ ਜਾਂਦੀ ਆ ਨਾਲ ਦੀ ਨਾਲ। ਦੇਖ ਉਹਦੇ ਨੇ ਹੱਥਾਂ 'ਚ ਹੱਥ ਪਾਈ ਹੁੰਦੀ। ਇਹੀ ਹੱਥ ਤੇਰੇ ਡੈਡੀ ਨੇ ਤੇਰੇ ਪਹਿਲਾਂ ਪਾਇਆ ਹੁੰਦਾ ਤਾਂ ਤੂੰ ਇਹ ਲੱਛਣ ਨਾ ਕਰਦੀ। ਤੇਰੇ ਨਾਲ ਦੇਖਣੀ ਹੈ ਇਦਾਂ ਤੇ ਦੀਵਾਲੀ, ਜਿਹਨੇ ਤੈਨੂੰ ਪਾਲ ਕੇ ਐਡਾ ਕਰਤਾ ਹੈ, ਉਹਨੂੰ ਜਹਾਨੋਂ ਹੀ ਤੋਰਤਾ।
ਮਾਂ ਨੂੰ ਵਿਧਵਾ ਕਰਕੇ ਆਪਦਾ ਘਰ ਵਸਾ ਲਿਆ। ਵਾਹ, ਮਾਂ ਦੀ ਸ਼ਹਿ ਵੀ ਨਾਲ ਹੈ। ਹਜੇ ਤਾਂ ਤੁਹਾਨੂੰ ਬਹੁਤ ਕੁਛ ਇਹੋ ਜਿਹਾ ਵੀ ਜਿਹੜਾ ਤੁਹਾਡੇ ਸਾਹਮਣੇ ਅਸੀਂ ਪੇਸ਼ ਨਹੀਂ ਕਰਿਆ। ਸਾਰੇ ਲੋਕ ਕਹਿ ਰਹੇ ਨੇ ਇਹਦੀ ਮਾਂ ਦੀ ਵਜ੍ਹਾ ਨਾਲ ਹੋਇਆ, ਮਾਂ ਦੀ ਵਜ੍ਹਾ ਨਾਲ ਹੋਇਆ, ਵੀ ਇਹਦੀ ਮਾਂ ਕਰਾ ਰਹੀ ਹੈ। ਨਾਨੀ ਤੋਂ ਲਾ ਧੁਰੋਂ ਲਾ ਸਾਰੇ ਟੱਬਰ ਦਾ ਨਾਂ ਵਿੱਚ ਆ ਰਿਹਾ। ਨਾਨੀ ਵੀ ਕਹਿੰਦੀ ਇਹਦੀ ਵਿੱਚ ਹੀ ਆ, ਵਿੱਚ ਹੀ ਇਹਦਾ ਨਾਨਾ ਹੈ। ਕਾਂਡ ਬਹੁਤ ਹੀ ਵੱਡੇ ਨੇ ਜਿਹੜੇ ਹਜੇ ਤੱਕ ਮੂਹਰੇ ਨਹੀਂ ਆਏ। ਦਾਦੇ ਨੇ ਅੱਕ ਕੇ ਕਰਤਾ ਕੰਮ। ਤੇਰੇ ਨਾਲ ਦੇਖਣੀਆਂ ਈਦਾਂ ਤੇ ਦੀਵਾਲੀਆਂ, ਘਰ ਉਜਾੜ ਕੇ ਹੁਣ ਤੂੰ ਈਦਾਂ ਦੀਵਾਲੀਆਂ ਦੇਖਦੀ ਫਿਰਦੀ ਐ। ਬਸ 20 ਕੁ ਦਿਨ ਇਹਦੇ ਨਾਲ ਐ, ਫਿਰ ਭਾਜੀ ਇਹਦੇ ਕੋਲ ਵੀ ਭਾਜੀ। ਸਵੇਰੇ ਚੁੱਲ੍ਹੇ ਤੇ ਸ਼ਾਮ ਨੂੰ ਬਸ ਕਰ ਜੱਸੇ, ਜਮਾ ਸ਼ਰਮ ਹੀ ਨਹੀਂ ਹੈਗੀ। ਮੈਂ ਪਰਸੋਂ ਵੀਡੀਓ ਪਾਈ ਹੈ ਕੱਲ, ਤੁਸੀਂ ਉਹ ਤੇ ਕਮੈਂਟ ਦੇਖੋ, ਲੋਕ ਕਿੰਨਾ ਕਹਿ ਰਹੇ ਨੇ ਵੀ ਮੇਰਾ ਡੈਡੀ ਨਹੀਂ ਹੈਗਾ, ਵੀ ਮੈਨੂੰ ਪਤਾ ਕੁੜੀਆਂ ਕਹਿ ਰਹੀਆਂ ਨੇ, ਮੈਨੂੰ ਬਹੁਤ ਜ਼ਿਆਦਾ ਕਮੈਂਟ ਆਏ ਵੀ ਇਹਨੂੰ ਕੋਈ ਸ਼ਰਮ ਨਹੀਂ ਹੈਗੀ। ਬੇਸ਼ਰਮ ਹੈ, ਪਤਾ ਸ਼ੁਰੂ ਤੋਂ ਬੇਸ਼ਰਮ ਹੈ। ਆਜੋ ਮੈਂ ਤੁਹਾਨੂੰ ਦਿਖਾਉਣਾ, ਇਹਨੇ ਆਪਦੇ ਦਾਦੇ ਨੂੰ ਵੀ ਧਮਕੀ ਦਿੱਤੀ ਹੈ ਵੀਡੀਓ ਪਾ ਕੇ ਵੀ ਇਹਨੇ ਮੇਰਾ ਪਿਓ ਮਾਰਿਆ। ਆਜੋ ਮੈਂ ਤੁਹਾਨੂੰ ਅੱਗੇ ਦਿਖਾਉਣਾ ਲਾ ਕੇ ਸਕਰੀਨਸ਼ਾਟ, ਬਲਕਿ ਇਹਨੇ ਉਹ ਡਿਲੀਟ ਕਰਤੀ, ਇਹਨੂੰ ਪਤਾ ਲੱਗ ਗਿਆ ਵੀ ਕਿਤੇ ਦਾਦਾ ਮੇਰੇ ਵੱਲ ਨਾ ਹੋ ਜੇ। ਮੈਂ ਤਾਂ ਕਹਿਣਾ ਦਾਦੇ ਨੇ ਜੇ ਕਰਨਾ ਸੀ ਕਾਂਡ ਇਹਦਾ ਕਰਦਾ, ਉਹ ਤਾਂ ਵਿਚਾਰਾ ਭੋਲਾ ਸੀ ਜਿਹਦੇ ਨਾਲ ਇਹ ਉਹ ਕਰ ਗਈ। ਉਹਦੀ ਕਿਹੜਾ ਚੱਲਦੀ ਸੀ ਘਰੇ, ਮਾਵਾਂ ਧੀਆਂ ਇਕੱਠੀਆਂ ਸੀ, ਨਾਲ ਬੌਬੀ ਘੂਸਾ। ਜੇ ਚੱਕਣਾ ਤੇ ਇਹਨੂੰ ਚੱਕਦਾ ਦਾਦੇ ਨੂੰ ਕਹਿ। ਆਜੋ ਮੈਂ ਤੁਹਾਨੂੰ ਦਿਖਾਉਣਾ, ਇਹ ਦਾਦੇ ਨੂੰ ਧਮਕੀਆਂ ਦੇ ਰਹੀ ਸੀ, ਇਹਨੇ ਡਿਲੀਟ ਕਰਤੀ ਡਰਦੀ ਮਾਰੀ ਨੇ ਵੀ ਦਾਦਾ ਕਿਤੇ ਇੱਧਰ ਨੂੰ ਨਾ ਜੇ। ਥੋੜ੍ਹਾ ਤਾਂ ਗੋਲੀ ਮਾਰਦੀ ਵੀ ਲੋੜ, ਇੱਕ ਇੱਕ ਲਫੜਾ ਮਾਰਿਆ ਦੋਨਾਂ ਦੇ, ਥੋੜ੍ਹਾ ਤਾਂ ਉਹਦੀ ਦੌਰਾ ਪੈ ਜਾਣਾ। ਉਹ ਤੇਰੇ ਵਾਲਾ ਤਾਂ ਪਊਏ 'ਚ ਹੀ ਮੰਨ ਜੂ, ਉਹਨੂੰ ਐਂ ਕਹਤਾ ਵੀ ਇੱਕ ਬੋਤਲ ਲੈ ਲੈ, ਦਾਦੇ ਨੇ ਕਹਿੰਦਾ ਲੈ ਫੜੋ ਬੋਤਲ, ਆ ਜਾ ਪਿੰਡ ਚੱਲੀਏ, ਉਹ ਤਾਂ ਬੋਤਲ ਦੀ ਮੰਨ ਜੂ। ਅੱਜ ਤੁਹਾਨੂੰ ਮੈਂ ਦਿਖਾਉਣਾ, ਆਜੋ ਅੱਗੇ।
ਤੂੰ ਪੀਂਘ ਤੇ ਮੈਂ ਹੁਲਾਰਾ ਨੀ।
ਲੈ, ਇਹਨੂੰ ਹੈਗੀ ਹੈ ਕੋਈ ਸ਼ਰਮ? ਤੁਸੀਂ ਦੇਖ ਲਓ ਕਿਵੇਂ ਚੂੜਾ ਪਾਇਆ ਹੋਇਆ, ਮੈਗੀਆਂ ਖਾ ਰਹੀ ਆ ਆਰਾਮ ਨਾਲ, ਤੂੰ ਪੀਂਘ ਤੇ ਮੈਂ ਹੁਲਾਰਾ ਨਹੀਂ। ਲੈ ਨਾ ਮੈਨੂੰ ਐ ਦੱਸੀ, ਉਹ ਪਲਾਂਟ ਘੱਟ ਐ ਲੱਗਦਾ ਜਿਵੇਂ ਕੋਠਾ ਹੁੰਦਾ, ਲੜੀਆਂ ਲੁੜੀਆਂ ਐ ਲਾਈਆਂ, ਰਾਤ ਨੂੰ ਕੀ ਜਗਮਗ ਕਰਦੇ ਹੋ ਉੱਥੇ? ਹਨੇਰੇ 'ਚ ਕੁਛ ਦਿਖਦਾ ਨਹੀਂ ਹੈਗਾ। ਇੰਨਾ ਤਾਂ ਹਰਮਨ ਕੰਮ ਔਖਾ ਵੀ ਨਹੀਂ ਹੈਗਾ ਜਿੰਨੇ ਤੂੰ ਚਾਨਣ ਕਰੀ ਫਿਰਦਾ, ਚਾਨਣ ਦੀ ਤਾਂ ਲੋੜ ਹੀ ਨਹੀਂ ਹੈਗੀ। ਲੈ ਤੇਰੇ ਪਿਆਰ ਦਾ ਚੜ ਗਿਆ ਰੰਗ ਮੈਨੂੰ, ਹਰ ਮਹੀਨੇ ਨਵਾਂ ਭਾਲਦੀ ਆਂ। ਹਾਂ, ਗਾਣਾ ਥੋੜਾ ਜਿਹਾ ਸਹੀ ਲਾਇਆ ਕਰੋ। ਤੇਰੇ ਪਿਆਰ ਦਾ ਚੜ ਗਿਆ ਰੰਗ ਮੈਨੂੰ, ਹਰ ਮਹੀਨੇ ਨਵਾਂ ਚਾਹੀਦਾ। ਸੌਰੀ ਸੌਰੀ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਹਰ ਇੱਕ ਮਹੀਨੇ ਨਵਾਂ ਮੁੰਡਾ ਬਦਲਦੀ ਹੈ। ਜਿਹੜੇ ਹੱਥਾਂ ਨਾਲ ਤੂੰ ਇਹਨੂੰ ਮੈਗੀ ਖਵਾਈ ਜਾਂਦਾ, ਉਹ ਮੂੰਹ 'ਚ ਪਤਾ ਨਹੀਂ ਇਹਨੇ ਕੀ ਕੀ ਪਵਾਇਆ, ਕੀ ਤੋਂ ਕੀ ਤੋਂ ਬਰਫੀ ਦੇ ਲੱਡੂ ਲੁੱਡੂ ਪਵਾਏ ਨੇ ਮੂੰਹ 'ਚ। ਗਿੱਲ ਲਵ ਗਿੱਲ ਹੋ ਗਿਆ, ਠੀਕ ਹੈ, ਸਤਿਗੁਰ ਹੋ ਗਿਆ, ਦੋਨੇ ਵਧੀਆ ਸੀਗੇ ਮੁੰਡੇ, ਵਧੀਆ ਸੀਗੇ ਜੇ ਇਹ ਕੱਟਦੀ ਉਹਨਾਂ ਨਾਲ।
ਜਿਹਨੂੰ ਆਪਦੇ ਪਿਓ ਮਰੇ ਦੀ ਸ਼ਰਮ ਨਹੀਂ, ਐਡਾ ਐਡਾ ਚੂੜਾ ਚਾੜੀ ਫਿਰਦੀ ਐ, ਉਹਨੂੰ ਕੀ ਦੱਸੋ ਸਮਝਾਈਏ? ਆਪਦੀ ਮਾਂ ਦਾ ਸੁਹਾਗ ਉਜਾੜ ਕੇ ਤੇ ਆਪ ਇੱਧਰ ਭੈਣ ਨਾਲ ਪੂਰੇ ਰੰਗ ਰਲੀਆਂ ਮਨਾਉਂਦੀ ਫਿਰਦੀ ਐ। ਡੈਡੀ ਦੀ ਫੋਟੋ ਉਤੇ ਗਾਣਾ ਲਾਇਆ ਮਿਸ you daddy, ਤੇ ਗਾਣਾ ਪਤਾ ਕਿਹੜਾ ਚੱਲੇ ਪਿੱਛੇ? ਮੈਂ ਚੰਗੀ ਆ ਤੇਥੋਂ ਦੂਰ ਹੋ ਕੇ। ਲੈ ਮੈਨੂੰ ਐਂ ਲੱਗਦਾ ਵੀ ਇਹਦੇ ਦਿਮਾਗ 'ਚ ਨੁਕਸ ਹੈ ਯਾਰ ਕੋਈ। ਮਾੜੀ ਮੋਟੀ ਤੈਨੂੰ ਸ਼ਰਮ ਹੈ ਕਿ ਨਹੀਂ? ਜਿੰਨੀਆਂ ਤੈਨੂੰ ਲਾਹਨਤਾਂ ਪਾ ਲਈਏ ਥੋੜੀਆਂ ਨੇ। ਆ ਪਲਾਂਟ ਦਾ ਕੋਠਾ ਬਣਾਈ ਬੈਠੀ ਹੈ। ਇਹ ਪਲਾਂਟ ਕਹਿੰਦੀ ਹੁੰਦੀ, ਮੈਂ ਤਾਂ ਪਲਾਂਟ ਕਹਿਣਾ। ਕੋਠਾ ਨਹੀਂ ਬਣਾਈ ਬੈਠੀ ਉਹਦੀ। ਘਰੇ ਸਾਰਾ ਟੱਬਰ ਰੋਈ ਜਾਂਦਾ ਤੇ ਇਹ ਇੱਧਰ ਲੈ ਸਵੇਰੇ ਉੱਠ ਕੇ ਪਰੌਂਠੇ ਖਾਂਦੀ ਹੈ ਮਾਂ ਦੀ ਧੀ। ਸ਼ਾਬਾਸ਼ ਏ ਤੇਰੇ, ਬੜੀ ਕਲਯੁਗੀ ਧੀ ਹੈ। ਕੋਠਾ ਬਣਾਈ ਬੈਠਾ, ਲੜੀਆਂ ਤਾਂ ਦੇਖ ਲੈ ਕਿਵੇਂ ਲਾਈਆਂ ਨੇ, ਪੂਰਾ ਚੂੜਾ ਤਾਂ ਐ ਪਾਇਆ ਜਿਵੇਂ ਪਹਿਲੀ ਵਾਰੀ ਵਿਆਹ, ਪਹਿਲੀ ਵਾਰੀ ਦਾਜ ਪੂਰਾ ਐਂ ਵਿਆਹ ਕੇ ਆਈ ਹੈ। 20-30 ਰੁਪਏ ਤਾਂ ਹੁਣ ਲੜੀਆਂ ਹੀ ਲੱਗਣਗੀਆਂ। ਹੁਣ ਤਾਂ ਪਿੰਡ ਵੜਨ ਜੋਗੀ ਵੀ ਨਹੀਂ ਹੈਗੀ। ਦਾਦੇ ਨੇ ਮੁੱਛਰੇ ਪਾ ਦੇਣੇ ਨੇ ਉਹਦੀ। ਅਜੇ ਦਾਦਾ ਕਹਿੰਦੇ ਫੜਿਆ ਨਹੀਂ ਗਿਆ ਤਾਂ ਦਾਦਾ ਹਜੇ ਫਰਾਰ ਹੈ। ਹਲੇ ਤਿੰਨ ਘਰ ਖਰਾਬ ਕਰਤੇ, ਹਰਮਨ ਨੂੰ ਲੈ ਆਈ, ਠੀਕ ਹੈ, ਤਿੰਨ ਕਿਉਂ ਕਰਤੇ? ਹਰਮਨ ਨੂੰ ਲੈ ਆਈ ਭਜਾ ਕੇ, ਠੀਕ ਹੈ, ਉਹਦੇ ਘਰ ਦੇ ਰੋਂਦੇ ਨੇ, ਠੀਕ ਹੈ। ਲਵ ਗਿੱਲ ਕਾ ਘਰ ਖਰਾਬ ਕਰੇ, ਉਸ ਤੋਂ ਬਾਅਦ ਆਪਦਾ ਘਰ ਖਰਾਬ ਕਰਤਾ, ਆਪਦਾ ਘਰ ਖਰਾਬ ਕਰਿਆ ਤੇ ਵਿੱਚ ਹੁਣ ਦਾਦਾ, ਹੁਣ ਦਾਦਾ ਵੀ ਜੇਲ੍ਹ ਜਾਊਗਾ। ਸਾਰਾ ਟੱਬਰ ਖਤਮ ਕਰਤਾ ਤੈਂ। ਇਹ ਨਿੱਕੀ ਮੋਟੀ ਸ਼ੈ ਨਹੀਂ ਹੈਗੀ ਤੂੰ, ਤੂੰ ਸਿਰੇ ਦੀ ਦੇ ਦੀ ਉਹ ਗੱਲ ਹੋ ਗਈ। ਮਾੜੀ ਮੋਟੀ ਸ਼ਰਮ ਹਿਆ ਕਰ ਲੈ। ਸ਼ਰਮ ਤੈਨੂੰ ਕਿੱਥੇ, ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ, ਉਹ ਕੰਮ ਹੋ ਗਿਆ। ਆਹ ਦੇਖ ਲਓ, ਮੈਂ ਸਕਰੀਨਸ਼ਾਟ ਲਾਇਆ ਉੱਤੇ। ਮੇਰਾ ਪਿਓ ਗੋਲੀ ਮਾਰ ਦਿੱਤੀ ਮੇਰੇ ਪਿਓ ਨੂੰ ਕੁੱਤੇ ਇਨਸਾਨ ਨੇ, ਮੇਰੇ ਦਾਦੇ ਨੇ, ਉਸ ਦਾ ਪਤਾ ਕਰਕੇ ਦੱਸੋ। ਕੀ ਕਰੇਂਗੇ ਉਹਦਾ ਪਤਾ ਕਰਕੇ? ਸਾਰੀ ਉਮਰ ਤਾਂ ਤੇਰਾ ਟੱਬਰ ਤੇਰਾ ਪਤਾ ਕਰਦਾ ਰਿਹਾ ਵੀ ਭੱਜ ਕੇ ਕਿੱਥੇ ਗਈ ਹੈ, ਵੀ ਕਿਹਦੇ ਨਾਲ ਭੱਜ ਗਈ, ਕਿਹਦੇ ਨਾਲ ਭੱਜ ਗਈ। ਹੁਣ ਤੂੰ ਕਹਿੰਦੀ ਉਹਦਾ ਪਤਾ ਕਰਕੇ ਦੱਸੋ, ਤੂੰ ਕੀ ਕਰੇਂਗੀ? ਸਾਰਾ ਕੁਝ ਹੋਇਆ ਤਾਂ ਤੇਰੇ ਕਰਕੇ ਹੈ। ਇਹਨੇ ਰੀਲ ਪਾਈ ਸੀ ਇੰਸਟਾਗ੍ਰਾਮ ਤੇ, ਤੇ ਇਹਨੇ ਬਾਅਦ ਚੋਂ ਡਿਲੀਟ ਕਰਤੀ, ਪਰ ਆਪਾਂ ਚੱਕ ਲਿਆ ਕੰਮ ਉੱਥੇ। ਕਹਿੰਦੀ ਪਤਾ ਕਰਕੇ ਦੱਸੋ ਦਾਦੇ ਦਾ। ਦਾਦਾ ਤੇਰਾ ਪਤਾ ਕਰਦਾ ਫਿਰਦਾ। ਜੇ ਤੁਹਾਡੇ ਦੋਨਾਂ ਦੇ ਚਿੱਤੜਾਂ 'ਚ ਗੋਲੀਆਂ ਮਾਰੀਆਂ ਹੁੰਦੀਆਂ, ਅੱਜ ਆਹ ਦਿਨ ਨਹੀਂ ਆਉਂਦਾ ਸੀ, ਜੇ ਤੂੰ ਆਹ ਲੱਛਣ ਨਾ ਕਰਦੀ। ਧਮਕੀਆਂ ਦੇਖ ਲੈ ਕਿਵੇਂ ਦਿੰਦੀ ਐ। ਭੱਜ ਕੇ ਗਈਆਂ ਨਾ ਦੌਦ ਬਰਾਹੀਨਾ ਵੀ ਜਾ ਕੇ ਦਾਦੇ ਦਾ ਗਲ ਫੜ ਲੂ। ਦਾਦੇ ਨੇ ਮਾਰ ਕੇ ਲਫੜਾ ਦੋਨੇ ਨੂੰ ਗੀਝਾਂ 'ਚ ਪਾ ਲੈਣਾ ਤੁਹਾਨੂੰ।
ਮਾੜੀ ਮੋਟੀ ਤਾਂ ਸ਼ਰਮ ਕਰ ਲੈ, ਹਜੇ ਦਾਦੇ ਨੂੰ ਧਮਕੀ ਦੇਈ ਜਾਂਦੀ ਹੈ। ਹਜੇ ਮਾਂ ਨੂੰ ਇਹਦਾ ਮਾਂ ਨਾਲ ਇਹ ਗੱਲ ਕਰਦੀ ਹੋਊ, ਮਾਂ ਭੜਕਾਉਂਦੀ ਹੋਊਗੀ ਇਹਦੀ। ਹਜੇ ਬੌਬੀ ਦਾ ਪਤਾ ਨਹੀਂ ਕੀ ਹਾਲ ਹੋਣਾ। ਬੌਬੀ ਵੀ ਰੁਲੂਗਾ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਬੌਬੀ ਰੁਲੂਗਾ, ਰੌਲੂਗਾ ਇਹ। ਦਾਦੇ ਨੂੰ ਧਮਕੀਆਂ ਦੇਈ ਜਾਂਦੀ ਹੈ। ਜੇ ਆਹ ਲੱਛਣ ਨਾ ਕਰਦੀ, ਖੇਖਣ ਨਾ ਕਰਦੀ, ਤਾਂ ਕੁਛ ਨਾ ਹੁੰਦਾ, ਅੱਜ ਪਿਓ ਤੇਰਾ ਘਰੇ ਹੁੰਦਾ। ਲੋਕ ਮਾਂ ਪਿਓ ਨੂੰ ਤਰਸਦੇ ਨੇ, ਤੂੰ ਆਪਦਾ ਪਿਓ ਖਾ ਗਈ ਤੇ ਹੁਣ ਦਾਦੇ ਨੂੰ ਧਮਕੀਆਂ ਦੇਈ ਜਾਂਦੀ ਹੈ। ਜੇ ਇੱਥੇ ਆ ਗਿਆ ਦਾਦਾ, ਤੇਰਾ ਮੂਤ ਨਿਕਲ ਜੂ ਵਿੱਚ ਹੀ। ਇਹਨੇ ਮੇਰਾ ਪਿਓ ਮਾਰਿਆ, ਪਿਓ ਤੂੰ ਮਾਰਿਆ, ਪਿਓ ਆਪਦਾ ਤੂੰ ਮਰਵਾਇਆ, ਆਪਦੇ ਹੱਥੋਂ ਹੀ ਤੂੰ ਮਰਵਾਇਆ। 17 18 ਸਾਲ ਦੀ ਉਮਰ 'ਚ ਤੂੰ ਉਹਦਾ ਪਿਓ ਖਾ ਗਈ, ਵੱਡੀ ਹੋ ਕੇ ਕੀ ਕੀ ਆਪਦੇ ਜਵਾਕਾਂ ਨੂੰ ਕਹੇਂਗੀ? ਜਵਾਕ ਕਿਹੜਾ ਇੱਕ ਹੋਊ ਭੈਣ ਦਾ। ਕਿਸੇ ਪਾਸੇ ਦੀ ਨਾ ਨਾ ਕਿਸੇ ਪਾਸੇ ਨਹੀਂ ਬਸਣਾ, ਤੈਨੂੰ ਦੱਸਤੀ ਗੱਲ ਹਰਮਨ, ਤੂੰ ਵੀ ਯਾਦ ਰੱਖੀ ਵੀ ਤੇਰੇ ਕੋਲ ਵੀ ਨਹੀਂ ਇਹ ਕੱਟਦੀ। ਜਿੱਦੇ ਤੇਰੇ ਕੋਲ ਰੁਪਈਆ ਨਾ ਹੋਇਆ ਨਾ, ਸਤਿਗੁਰ ਚਹਿਲ ਵਾਂਗੂ ਮਾੜੀ ਜਿਹੀ ਤਨਖਾਹ ਲੇਟ ਹੋ ਗਈ, ਤੇਰੇ ਨੇ ਚਿੱਤੜਾਂ ਤੇ ਲੱਤ ਐਸੀ ਮਾਰਨੀ ਹੈ। ਜਿੰਨਿਆਂ ਨਾਲ ਇਹਨੇ ਗੱਲ ਕਰੀ ਹੈ ਹੁਣ ਤੱਕ, ਹਰ ਇੱਕ ਨੂੰ ਐ ਕਹਿੰਦੀ ਆਪਾਂ ਅਲੱਗ ਰਹਾਂਗੇ, ਅਲੱਗ ਰਹਾਂਗੇ। ਕਿਸੇ ਨੂੰ ਇਹ ਆਪਦੇ ਘਰ ਨਾਲ ਰੱਖ ਕੇ ਨਹੀਂ ਖੁਸ਼ ਹੈਗੀ ਵੀ ਅਗਲੇ ਦੇ ਘਰਾਂ ਨਾਲ ਰਹੀਏ। ਆਪਾਂ ਨੂੰ ਐ ਹੁੰਦਾ ਵੀ ਪਰਿਵਾਰ ਹੋਵੇ ਵਧੀਆ ਯਾਰ, ਰਲ ਮਿਲ ਕੇ ਰਹੀਏ। ਅੱਜ ਕੱਲ੍ਹ ਦਾ ਇਹ ਸੋਚ ਹੈ ਤੇ ਇਹ ਸੋਚ ਚਾਹੁੰਦੀ ਸੀ ਵੀ ਆਪਾਂ ਅਲੱਗ ਹੋਈਏ। ਲਵ ਗਿੱਲ ਨੇ ਵੀ ਦੱਸਿਆ ਸੀ, ਕਹਿੰਦੀ ਅਲੱਗ ਹੋ, ਅਲੱਗ ਹੋ। ਇਹਨੂੰ ਲਾਉਣੀਆਂ ਨਹੀਂ ਹੁੰਦੀਆਂ ਰੋਟੀਆਂ, ਇਹ ਭਾਲਦੀ ਆ ਮੈਗੀ। ਜੇ ਕਿਸੇ ਨਾਲ ਵਿਆਹ ਕਰਾਇਆ ਤਾਂ ਸਵੇਰੇ ਚੁੱਲ੍ਹੇ ਤੇ ਸ਼ਾਮ ਨੂੰ, ਠੀਕ ਹੈ ਨਾ, ਰੋਟੀਆਂ ਤਾਂ ਲਾਉਣੀਆਂ ਪੈਣਗੀਆਂ। ਯਾਰ ਮੈਂ ਤਾਂ ਹੈਰਾਨ ਆ ਵੀ ਇੰਨੀ ਢੀਠ ਕੁੜੀ ਨਹੀਂ ਮੈਂ ਦੇਖੀ ਹੈਗੀ। ਹੁਣ ਦਾਦੇ ਨੂੰ ਧਮਕੀ ਦੇਈ ਜਾਂਦੇ ਆ, ਵੱਡੀ ਤੂੰ। ਦਾਦਾ ਜੇ ਪਲਾਂਟ 'ਚ ਆ ਗਿਆ ਨਾ, ਤੁਹਾਡੇ ਦੰਨਾਂ ਦੇ ਚੱਤੜਾਂ ਤੇ ਇੱਕ ਇੱਕ ਗੋਲੀ ਠੋਕੀ, ਤੈਨੂੰ ਫੇਰ ਪਤਾ ਲੱਗੂ। ਮਾਰਨੀ ਤੁਹਾਡੇ ਸੀਗੀ, ਉਹ ਵਿਚਾਰਾ ਵਿੱਚੋਂ ਹੀ ਰਗੜਿਆ ਗਿਆ।
11 ਵਜੇ ਉੱਠੇ, 11 ਵਜੇ ਸਿੱਧਾ ਦੁਪਹਿਰ ਦਾ ਨਾਸ਼ਤਾ ਏ।
ਇਹ ਤਾਂ ਨਜ਼ਾਰੇ ਲੈਂਦੀ ਆ ਬਾਈ। 11 ਵਜੇ ਉੱਠੇ ਆ ਕਹਿੰਦੀ, ਦੁਪਹਿਰ ਦੀ ਰੋਟੀ ਖਾ ਰਹੇ ਆ, ਸਿੱਧਾ 11 ਵਜੇ ਉੱਠੇ ਆ। ਰਾਤ ਨੂੰ ਘੱਟ ਝੱਟ ਲਾ ਲੈਂਦੇ, ਇਹਨੂੰ ਕੋਈ ਫਿਕਰ ਨਹੀਂ, ਇਹ ਤਾਂ ਇੰਜੋਇਮੈਂਟ ਕਰਦੀ ਆ। ਇਹ ਤਾਂ ਪੂਰਾ ਫੁੱਲ ਯਾਰ, ਜੌਨੀ ਸੈਂਸ ਨੂੰ ਤਾਂ ਭਜਾ ਕੇ ਲੈ ਕੇ ਗਈ ਆ, ਪੂਰਾ ਇੰਜੋਇਮੈਂਟ ਕਰਦੀ ਆ। ਤਾਂ ਕਹਿੰਦੀ ਜੱਫੇ ਤੇ ਜੱਫਾ ਲਾ ਤੂੰ ਤਾਂ ਰਾਤ ਨੂੰ 11 ਵਜੇ ਉੱਠਾਂਗੇ ਸਵੇਰੇ, ਕਹਿੰਦੀ ਉਰੇ ਕਿਹੜਾ ਕਿਸੇ ਨੇ ਕੁਛ ਕਹਿਣਾ। ਬਾਪੂ ਲੈ, ਬਾਪੂ ਦੀ ਕੀ ਟੈਨਸ਼ਨ ਆ, ਬਾਪੂ ਦਾ ਆਪਾਂ ਤਾਂ ਹੁੰਦੇ ਹੋਏ ਨਹੀਂ ਡਰੇ ਹੈਗੇ, ਹੁਣ ਕੀ ਡਰਨਾ। ਹਰਮਨ ਤੂੰ ਕਿਉਂ ਘਬਰਾਈ ਜਾਂਦਾ ਆ? ਹੁਣ ਦੇਖ ਲੈ, ਮੈਂ ਆਪਦਾ ਬਾਪੂ ਖਾ ਗਈ, ਤੂੰ ਆਪਦੇ ਬਾਪੂ ਦੀ ਕਿਉਂ ਟੈਨਸ਼ਨ ਲਈ, ਐਵੇਂ ਕਰੀ ਜਾਂਦੇ ਫਿਕਰ। ਹੁਣ ਦੇਖ ਮੇਰੀ ਮੰਮੀ ਵੀ ਐਸ ਕਰੂਗੀ, ਮੈਂ ਵੀ ਐਸ ਕਰੂੰਗੀ, ਦੋਨੇ ਜਾਣੇ ਪੂਰਾ ਨਜ਼ਾਰੇ ਲਵਾਂਗੇ। ਤੂੰ ਹਰਮਨ ਊਈਂ ਨਾ ਡਰੀ ਜਾ, ਤੂੰ ਆਪਦਾ ਖੇਡ ਖੜਈਆ ਕਰ। ਹਾਂ ਤੂੰ ਕੱਢ ਅੱਗ ਕੱਢ, ਹਾਂ ਲਾਈ ਚੱਲ ਝੱਟ, ਹਾਂ ਖੁਰਾਕ ਖਰੂਕ ਖਾਇਆ ਕਰਨ ਵਾਲੇ, ਹਾਂ, ਆਰਾਮ ਨਾਲ। ਇਹਨੂੰ ਕੋਈ ਫਰਕ ਨਹੀਂ, ਆਰਾਮ ਨਾਲ ਸਵੇਰੇ ਉੱਠ ਕੇ ਪਰੌਂਠੇ ਖਾਂਦੀ ਆ, 11 ਵਜੇ ਉੱਠੀ ਆ, ਹਾਂ ਸੁੱਤੀ ਉੱਠੀ ਆ, ਬਾਲ ਖਿਲ ਰਹੇ, ਅੱਲਾ ਦੀ ਕਸਮ ਰਾਤ, ਹਾਂ ਕੋਈ ਫਰਕ ਨਹੀਂ, 1% ਵੀ ਦਿਮਾਗ ਤੇ ਅਸਰ ਨਹੀਂ ਹੈਗਾ ਇਹਦੇ।
ਬਹੁਤ ਯੰਮੀ ਆ।
ਇਹ ਤਾਂ ਪਰੌਂਠੇ ਖਾਂਦੀ, ਕਹਿੰਦੇ ਯੰਮੀ ਪਰੌਂਠੇ ਨੇ।
ਹਾਂ, ਵਿਧਵਾ ਕਰਤੀ ਮੰਮੀ ਤੇ ਕੁੜੀ ਕਹਿੰਦੀ ਇੱਧਰ ਪਰੌਂਠੇ ਖਾ ਕੇ ਯੰਮੀ। ਲੈ ਵਾਹ, ਕਿਆ ਬਾਤ ਹੈ। ਐਣ ਦੀ ਬੜੇ ਮਾਂ ਲੈਣੀ ਨਾ, ਗੁੱਸਾ ਚੜਦਾ ਮੈਨੂੰ ਇਹ ਤੇ ਯਾਰ ਹੁਣ ਬਹੁਤ ਜ਼ਿਆਦੇ। ਤਾਂ ਹੀ ਫਿਰ ਲੋਕ ਕਹਿੰਦੇ ਨੇ ਲੋਕ ਧੀਆਂ ਜੰਮਣ ਤੋਂ ਡਰਦੇ ਨੇ। ਮੈਨੂੰ ਕਮੈਂਟ ਵੀ ਆਏ ਸੀ, ਇਸੇ ਕਰਕੇ ਧੀਆਂ ਜੰਮਣ ਤੋਂ ਡਰਦੇ ਨੇ ਲੋਕ। ਚਲੋ ਹੁਣ ਤਾਂ ਇਹ ਚੀਜ਼ ਬਹੁਤ ਘਟ ਗਈ, ਪਰ ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਨਾ ਲੋਕ ਡਰਦੇ ਨੇ। ਆਪਾਂ ਨੂੰ ਪਤਾ ਹੁੰਦਾ, ਲੋਕ ਆਪਦੇ ਪਰਿਵਾਰ ਨੂੰ ਪਤਾ ਹੁੰਦਾ ਵੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੀ ਚੱਲ ਰਿਹਾ, ਜਦੋਂ ਇਹੋ ਜਿਹੀਆਂ ਕਲਸਣੀਆਂ ਹੋ ਜਾਣ।
ਗਾਇਸ, ਆਹ ਵਾਲਾ ਟਾਈਮ ਵੈਸੇ ਕਦੇ ਭੁੱਲੇਗਾ ਨਹੀਂ, ਕਿਉਂਕਿ ਅਸੀਂ ਸਟਾਰਟਿੰਗ ਕੀਤੀ ਹੈ ਐਦਾਂ ਦੇ ਕੱਪ ਤੋਂ।
ਸਟਾਰਟਿੰਗ ਦਾ ਟਾਈਮ ਕਹਿੰਦੀ ਭੁੱਲਣਾ ਨਹੀਂ ਚਾਹੀਦਾ। ਇੱਕ ਕਹਿੰਦੇ ਟਾਈਮ ਐਦਾਂ ਦਾ ਆਊਗਾ, ਫੇਰ ਕੀ ਕਰੇਂਗੀ ਤੂੰ? ਹੈਂ, ਫੇਰ ਕੀ ਕਰੇਂਗੀ ਤੂੰ? ਫਿਰ ਚਾਂਦੀ ਦੇ ਲਏਂਗੀ, ਸੋਨੇ ਦੇ ਲਏਂਗੀ? ਐਦਾਂ ਦਾ ਟਾਈਮ ਭੁੱਲਣਾ ਨਹੀਂ ਚਾਹੀਦਾ। ਸਟਾਰਟਿੰਗ ਇੱਥੋਂ ਹੋਈ ਹੈ, ਸਟਾਰਟਿੰਗ ਤੇਰੀ ਉਰੋਂ ਨਹੀਂ ਹੋਈ, ਸਟਾਰਟਿੰਗ ਤਾਂ ਤੇਰੀ ਸਕੂਲ ਤੋਂ ਹੋਈ ਹੈ। ਹਰਮਨ ਤੋਂ ਪਹਿਲਾਂ ਜਿਹੜੇ ਕਿਹੜਾ ਸੀਗਾ ਨਾ ਨਿਸ਼ਾਨ ਨਾਂ ਦੇ ਮੁੰਡੇ ਨਾਲ, ਨਿਸ਼ਾਨੀਆਂ ਤਾਂ ਸੜਦੀਆਂ ਆਉਣੀਆਂ ਰਾਹ 'ਚ, ਹੈਂ, ਸੁੱਖਾਂ ਤਾਂ ਪੂਰੀਆਂ ਕਰਦੀਆਂ ਆਉਣੀਆਂ ਰਾਹ 'ਚ। ਸਮਾਂ ਭੁੱਲਣ, ਸਮਾਂ ਤਾਂ ਆਪ ਹੀ ਭੁੱਲਦੀ ਜਾਂਦੀ ਹੈ। ਗਿੱਲ ਨੂੰ ਭੁੱਲ ਗਈ, ਹੈਂ, ਸਤਿਗੁਰ ਚਹਿਲ ਨੂੰ ਭੁੱਲ ਗਈ। ਜਾਂ ਭੁੱਲਣਾ ਨਹੀਂ ਚਾਹੀਦਾ। ਰੰਗ ਬਰੰਗੇ ਲੈਂਦੀ ਹੈ ਸ਼ੁਰੂ ਤੋਂ ਆ, ਚੂੜੇ ਚੂੜੇ ਆ, ਚੂੜੇ ਲੈਂਦੀ ਹੈ ਰੰਗ ਬਰੰਗੇ। ਤੁਸੀਂ ਆਪ ਹਿਸਾਬ ਲਾ ਲਓ ਵੀ ਡਿਸਪੋਜ਼ਲ ਦੇ ਗਲਾਸਾਂ ਦੇ ਵਿੱਚ ਇਹ ਚਾਹ ਪੀ ਰਹੀ ਹੈ, ਵੀ ਏਦੂੰ ਮਾੜੇ ਹਾਲਾਤ ਕੀ ਹੋਣਗੇ। 50-60 ਰੁਪਏ ਦਾ ਇੱਕ ਗਲਾਸ ਆ ਜਾਂਦਾ ਵੀ ਇਹ ਉਹ ਨਹੀਂ ਲੈ ਰਹੇ। ਗਾਹਾਂ ਕੀ ਤੂੰ ਤਰੱਕੀ ਕਰੇਂਗੀ? ਸਟਾਰਟਿੰਗ ਦਾ ਟਾਈਮ ਨਹੀਂ, ਉਹ ਵੀ ਟਾਈਮ ਭੁੱਲ ਗਈ ਤੂੰ। ਤੇਰੇ ਪਿਓ ਨੇ ਤੈਨੂੰ ਐਡਾ ਕਰਤਾ ਪਾਲ ਪੋਸ ਕੇ, ਉਹਦੇ 20 ਰੁਪਏ ਲਾਏ ਹੁੰਦੇ ਤੇਰੇ ਡੈਡੀ ਦੇ ਤਾਂ ਤੂੰ ਆਹ ਦਿਨ ਦੇਖਣਾ ਨਾ ਪੈਂਦਾ। ਤੇਰੀ ਮੰਮੀ ਗਈ ਹੁੰਦੀ ਆਪਦੇ ਪਿੰਡ ਤਾਂ ਦੇਖਣਾ ਪੈਂਦਾ। ਸ਼ਰਮ ਲਾਹੀ ਆ ਤੂੰ। ਭੈਣ ਚੋ ਬਲੌਗ ਪਾ ਰਹੀ ਆ, ਬੜੀ ਖੁਸ਼ੀ ਯਾਰ, ਕਮਾਲ ਹੋ ਗਈ ਯਾਰ। ਸਾਰਾ ਟੱਬਰ ਇਹਨਾਂ ਦਾ ਸਟੋਰੀਆਂ ਪਾਈ ਜਾਂਦਾ ਬੌਬੀ ਤੋਲਾ। ਉਹ ਬੰਦੇ ਨੂੰ ਐ ਨਹੀਂ ਪਤਾ ਲੱਗਦਾ ਮੇਰਾ ਫੋਨ ਕਿੱਥੇ ਪਿਆ ਉਸ ਦਿਨ, ਜਿੱਦੇ ਕੋਈ ਇਹੋ ਜਿਹਾ ਘਰੇ ਕਾਂਡ ਹੋ ਜੇ। ਤੇ ਇਹ ਸਾਰਾ ਟੱਬਰ ਡੈਡੀ ਦੀ ਕਦੇ ਅਖਬਾਰ 'ਚ ਫੋਟੋ ਲੱਗੀ ਵੀ ਗੋਲੀ ਚੱਲ ਗਈ, ਉਹ ਪਾਈ ਜਾਂਦਾ। ਮੈਂ ਕਹਿਣਾ ਯਾਰ ਤੁਹਾਡੇ ਲਈ ਤਾਂ ਇਹ ਕੰਟੈਂਟ ਹੀ ਬਣ ਗਿਆ ਸਾਲਾ। ਬੇਸ਼ਰਮ ਜਨਾਨੀ ਇਹ ਸਿਰੇ ਦੀ।
ਸੀ ਪਾਣੀ ਬਹੁਤ ਜ਼ਿਆਦਾ ਠੰਡਾ ਹੈ, ਹਨਾ, ਤਾਂ ਆਪਾਂ ਪਾਣੀ ਨੂੰ ਬਾਲਟੀ ਵਿੱਚ ਭਰ ਲਿਆ ਜਿੰਨੇ ਕੁ ਪਾਣੀ ਨਾਲ ਆਪਾਂ ਨਹਾਉਣਾ ਹੈ।
ਹੁਣ ਆਪਾਂ ਫਰੈਸ਼ ਹੋਵਾਂਗੇ। ਇਹਨਾਂ ਦਾ ਬੱਸ ਨਾ ਚੱਲੇ ਤਾਂ ਨਹਾਉਂਦਿਆਂ ਦੀ ਵੀਡੀਓ ਵੀ ਪਾ ਦੇਣ। ਹੁਣ ਆਪਾਂ ਬਾਲਟੀ 'ਚ ਪਾਣੀ ਪਾ ਲਿਆ, ਹੁਣ ਜਿੰਨੇ ਕੁ ਪਾਣੀ ਨਾਲ ਆਪਾਂ ਨਹਾਉਣਾ ਨਾ, ਸਾਡੇ ਨਾਲ ਨਹਾਉਣਾ ਹੈ, ਆਪਾਂ ਨਹਾਉਣਾ। ਐਂ ਕਹਿ ਮੈਂ ਨਹਾਉਣਾ, ਨਹਾ ਲਾ ਆਪਦਾ ਚੁੱਪ ਕਰਕੇ। ਓਨਾ ਕੁ ਪਾਣੀ ਆਪਾਂ ਬਾਲਟੀ 'ਚ ਪਾ ਲਿਆ ਜਿੰਨੇ ਕੁ ਪਾਣੀ ਨਾਲ ਆਪਾਂ ਨਹਾਉਣਾ। ਆਪਾਂ ਨਹੀਂ ਨਹਾਉਣਾ ਭਾਈ, ਹੈਂ, ਆਪਦਾ ਨਹਾ ਲਾ, ਕੱਲੀ ਨਹਾ ਲਾ, ਰੱਬ ਦਾ ਵਾਸਤਾ। ਅਸੀਂ ਨਹੀਂ ਤੇਰਾ ਕਲੰਕ ਆਪਦੇ ਸਿਰ ਤੇ ਲੈਣਾ। ਆਪਾਂ ਨਹਾਉਣਾ, ਸਾਡੇ ਨਾਲ ਨਹਾਉਣਾ।
ਰੋਟੀ ਮਿਲਦੀ ਨਹੀਂ ਇੱਕ ਡੰਗ ਦੀ, ਪਾਣੀ ਭਾਲਦੀ ਐ ਇਹ ਠੰਡਾ ਤੱਤਾ ਵੀ ਐ ਮਿਲੇ ਮੈਨੂੰ। ਸਵੇਰੇ ਸ਼ਾਮ ਸਾਲੇ ਮੈਗੀਆਂ ਨਿਊਡਲ ਖਾ ਕੇ ਸਾਰਦੇ ਨੇ। ਨਾ ਉਹਨੂੰ ਦੱਸ ਤੁਹਾਨੂੰ ਕੀ ਐ, ਸੈਂਟ ਦੀ ਸ਼ੀਸ਼ੀ ਉਹਤੇ ਲੈ ਕੇ ਤੇ ਮਾੜਾ ਮਾੜਾ ਲਾ ਕੇ ਕੱਸਾਂ 'ਚ ਬਹਿ ਜਾਓ ਦੋਹੇ ਜਣੇ। ਬੜੇ ਮੈਂ ਲੈਣੀ ਆ, ਆਪਾਂ ਨਹਾਉਣਾ, ਸਾਡੇ ਨਾਲ ਨਹਾਉਣਾ ਤੂੰ।
ਤਾਂ ਰਸੋਈ ਦਾ ਸਮਾਨ ਬਸ ਕੁਝ ਹੀ ਦਿਨ ਰਹਿ ਗਏ ਨੇ, ਤਾਂ ਉਸ ਤੋਂ ਪਹਿਲਾਂ ਆਪਣਾ ਸਫਾਈ ਵੀ ਕਰਨੀ ਹੈ।
ਹੈ ਇਹਨੂੰ ਸ਼ਰਮ ਕੋਈ? ਹੂੰ ਸੰਧੂਰ ਭਰਿਆ ਹੋਇਆ, ਪੂਰੀ ਸੁਰਖੀ ਲਾਈ ਹੋਈ ਹੈ, ਪਿਓ ਦਾ ਜਮਾ ਇਹਨੂੰ ਹੋ ਨਹੀਂ ਹੈਗਾ। ਹਜੇ ਅਸੀਂ ਸਫਾਈ ਕਰਨੀ ਆ, ਰੂਮ ਦੀ ਸਫਾਈ ਕਰਨੀ ਆ। ਉਹ ਐਡਾ ਕੀ ਹੈ ਇਹ, ਪੈਲਸ ਹੈ ਭੈਣ ਚੋ? ਹੈ ਇਹ ਪੈਲਸ ਹੈ? ਤੂੰ ਇਹ ਤੀਹ ਦਿਨ ਕਹਿ ਜੀ ਰੂਮ ਦੀ ਸਫਾਈ ਕਰਨੀ ਆ, ਮੇਰਾ ਪਿੰਡੋਂ ਸਮਾਨ ਆਉਣਾ, ਪਿੰਡੋਂ ਸਮਾਨ ਆਉਣਾ। ਕੀ ਆਉਣਾ ਤੇਰੇ ਪਿੰਡੋਂ? ਤੈਨੂੰ ਭੇਜਣਗੇ ਬਰੀ, ਤੈਨੂੰ ਗੱਡੀ ਦਿੱਤੀ ਨਾ ਤੇਰੇ ਘਰ ਦੇ ਨੇ ਤੈਨੂੰ।
5-6 ਦਿਨ ਹੋ ਗਏ ਅਸੀਂ ਬਾਹਰ ਦਾ ਖਾਣਾ ਮੈਂ ਖਾ ਰਹੀ ਹਾਂ, ਹਨਾ।
2-3 ਦਿਨ ਹੋ ਗਏ ਬਾਹਰੋਂ ਖਾਣਾ ਖਾ ਰਹੇ ਆ, 2-3 ਦਿਨ ਹੋ ਗਏ ਬਾਹਰੋਂ ਖਾਣਾ, ਤੇ ਤੂੰ ਆਪ ਤੋਂ ਬਣਦਾ ਨਹੀਂ। ਲਵ ਗਿੱਲ ਨੇ ਦੱਸਿਆ ਤਾਂ ਹੈਗਾ ਤੀ ਮੈਨੂੰ ਰੋਟੀ ਬਣਾਉਣੀ ਵੀ ਨਹੀਂ ਆਉਂਦੀ। ਬਾਹਰੋਂ ਖਾਣਾ ਖਾ ਰਹੇ ਆ, ਬਾਹਰੋਂ ਖਾਣਾ ਖਾ ਰਹੇ ਆ। ਬਾਹਰੋਂ ਤਾਂ ਬੜਾ ਭੈਣ ਚੋਂ ਕੜਾਹੀ ਪਨੀਰ ਆਉਂਦਾ ਆ, 20 ਰੁਪਏ ਦਾ ਪਰੌਂਠਾ ਜਿਹੜਾ ਖਾਨੀ ਐ, ਇੱਕ ਪਰੌਂਠੇ ਨਾਲ ਰੱਜ ਜਾਨੀ ਐ, ਜੇ ਦੋ ਖਾ ਲਏ ਤੈਨੂੰ ਟੱਟੀਆਂ ਲੱਗ ਜਾਣ। ਨਾਲ ਬੋਬੀ ਅੱਧਾ ਖੋ ਖਾ ਲੈਂਦਾ, ਉਹਦਾ ਪਊਏ ਬਿਨਾਂ ਨਹੀਂ ਸਰਦਾ, ਤੇਰਾ ਪਰੌਂਠੇ ਬਿਨਾਂ ਨਹੀਂ ਸਰਦਾ। ਤੂੰ ਇਹਦੀ ਕਮਰੇ ਦੀ ਸਫਾਈ ਕਰਨੀ, ਕਮਰੇ ਦੀ ਸਫਾਈ ਕਰਨੀ। ਕਮਰਾ ਭੈਣ ਚੋ ਬੜਾ ਵੱਡਾ ਮੰਨਤ ਹਵੇਲੀ ਹੈ ਨਾ, ਇਹ ਸਾਫ਼ ਕਰਨੀ ਹੈ। ਪਿੰਡੋਂ ਸਮਾਨ ਆਉਣਾ, ਪਿੰਡੋਂ ਤੈਨੂੰ ਭੇਜਣਗੇ ਤੈਨੂੰ। ਗਾਇਸ, ਇਹ ਗੱਲ ਗਲਤ
ਫਲੈਸ਼ ਤਾਂ ਔਨ ਕਰ ਲੈਂਦੇ ਫਿਰ।
ਤਾਂ ਫਲੈਸ਼ ਔਨ ਕਰ ਲੈਂਦੇ ਆ, ਮੂੰਹ 'ਚ ਹੀ ਪਾਤਾ। ਭੈਣ ਦੀ ਬੜੇ ਮੈਂ ਲੈਣੀ, ਲੈ ਕਿਵੇਂ ਕਿਊਟ ਬਣੀ ਜਾਂਦਾ ਧੱਕੇ ਨਾਲ ਹੀ। ਗਾਇਸ, ਇਹ ਗੱਲ ਗਲਤ ਹੈ, ਤੁਸੀਂ ਸਿੱਧਾ ਮੂੰਹ 'ਚ ਹੀ ਪਾਤਾ। ਭੈਣ ਦੀ ਬੜੇ ਮਾਂ ਲੈਣੀ, ਐਕਟਿੰਗ ਦੇਖ ਕਿਵੇਂ ਕਰਦੀ ਹੈ। ਹੈ ਪੂਰਾ ਮਾੜੀ ਮੋਟੀ ਸ਼ਰਮ ਤੈਨੂੰ? ਫਲੈਸ਼ ਔਨ ਕਰ ਲੈਂਦੀ, ਨੇਰੇ 'ਚ ਹੁੰਦਾ ਨਹੀਂ ਜੋ ਐਕਟ ਮਾਰ ਰਹੜਾ ਇਹਦੇ ਕੰਨ ਤੇ ਮੇਰੇ ਦੀ ਬਸਰਮ ਦੀ। ਉਹੀ ਨਾ ਕਿਊਟ ਬਣੀ ਜਾ ਧੱਕੇ ਨਾਲ ਹੀ, ਧੱਕੇ ਨਾਲ ਹੀ ਦੀ ਬੇਹੀ ਚਾਹ ਕੀ ਮਤਲਬ ਸੜੀ ਹੋਈ ਮਲਾਈ ਆਊਗੀ ਮੂੰਹ ਤੇ। ਹੋਰ ਹੁਣ ਤੇਰੇ ਭਾਲਦੀ ਆ ਕਾੜਿਆ ਹੋਇਆ ਦੁੱਧ, ਫਲੈਸ਼ ਔਨ ਕਰ ਲੈਂਦੀ। ਕਰਦੀ ਆ ਨਾ ਬਾਹੂਬਲੀ 3 ਸ਼ੂਟ, ਤੈਨੂੰ ਮੈਂ ਲਾ ਕੇ ਦੇਵਾਂ ਤੇ ਫਲੈਸ਼। ਗਲਤ ਗਲਤ ਹੈ। ਗਲਤ ਕੀ ਹੈ? ਗੱਲਾਂ ਤਾਂ ਬਹੁਤ ਗਲਤ ਨੇ ਜੇ ਸਮਝਣ ਤੇ ਆਵੇਂ।
ਵੀ ਮੈਨੂੰ ਬੜਾ ਤੰਗ ਕਰਦਾ। ਦੇਖੋ, ਰੋਟੀ ਖਾ ਰਹੀ ਸੀ ਨਾ, ਮੈंने ਮੇਰਾ ਸਾਰਾ
ਗਾਇਸ, ਮੇਰਾ ਹੱਬੀ ਮੈਨੂੰ ਬਹੁਤ ਤੰਗ ਕਰਦਾ। ਮੈਂ ਰੋਟੀ ਖਾ ਰਹੀ ਸੀ, ਰੋਟੀ ਖਾਂਦੀ ਦੇ ਮੂੰਹ ਚ ਪਾਤਾ ਮੇਰੇ।
ਦਹੀਂ ਬੁੱਲ ਦੇਖ ਲੈ, ਜਿਵੇਂ ਲਾਲ ਕਿਲਾ ਨਹੀਂ ਹੁੰਦਾ, ਕਿੰਨੀ ਗੂੜੀ ਸੁਰਖੀ ਲਾਈ ਹੈ, ਜਿਵੇਂ ਰੰਗ ਕਰਿਆ ਹੁੰਦਾ ਲਾਲ ਲਾਲ ਕਿਲੇ ਨੂੰ। ਐਡੇ ਐਡੇ ਕੁ ਬੁੱਲ ਨੇ, ਉਹ ਤੇ ਦੇਖਿਆ ਇੰਨੀ ਇੰਨੀ ਸੁਰਖੀ ਲਾ ਲੂ ਐ ਕਰਕੇ, ਐਡੇ ਐਡੇ ਕੁ ਬੁੱਲ ਨੇ ਮੀਂਗਣ ਵਰਗੇ, ਉਹੀ ਧੱਕੇ ਨਾਲ ਉਹਨਾਂ ਨੂੰ ਚੌੜੇ ਕਰ ਲੂ ਐ ਕਰਕੇ, ਤੇ ਲਾਲ ਕਿਲੇ ਵਰਗੇ ਬੁੱਲ ਕਰੀ ਫਿਰਦੇ, ਲਾ ਕੇ ਇੰਨੀ ਗੂੜੀ ਲਿਪਸਟਿਕ ਦੀ ਬੜੇ ਮਾਂ ਲੈਣੀ। ਗਾਇਸ ਧੱਕਾ ਕਰ ਲਿਆ ਮੇਰੇ ਹੱਬੀ, ਧੱਕਾ ਕਰ ਕਰਕੇ ਤਾਂ ਉਰੇ ਆ ਗਈ। ਜਿਹੜੇ ਰਾਹ 'ਚ ਧੱਕੇ ਹੋਏ ਨੇ ਹੱਬੀ ਨੂੰ ਉਹ ਨਹੀਂ ਪਤਾ ਹੈਗਾ, ਪਤਾ ਤਾਂ ਹੱਬੀ ਨੂੰ ਸਾਰਾ ਕੁਛ ਹੀ ਹੈ। ਧੱਕਾ ਕਰਦਾ ਹੈ ਹੱਬੀ। ਹਾਂਜੀ, ਕਿੱਦਾਂ ਦੀ ਲੱਗੀ ਫਿਰ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਤੇ ਪਸੰਦ ਆਈ ਹੋਵੇਗੀ। ਠੀਕ ਹੈ, ਇਹ ਹੈਗੀ ਆ ਸਿਰੇ ਦੀ ਬਸਰਮ, ਇਹਦੇ ਦਿਮਾਗ ਤੇ ਕੋਈ ਅਸਰ ਨਹੀਂ ਹੈਗਾ, ਇਹਨੂੰ ਆਪਦੇ ਕੋਈ ਬਾਪ ਦਾ ਉਹ ਨਹੀਂ ਹੈਗਾ, ਇਹਨੂੰ ਆਪਦੀ ਮਸਤੀ ਜ਼ਰੂਰੀ ਆ। ਠੀਕ ਆ, ਕਿਉਂਕਿ ਜਿਹੇ ਜਿਹੀ ਕੋਕੋ ਉਹੇ ਜਿਹੇ ਕੋਕੋ ਦੇ ਬੱਚੇ, ਕਿਉਂਕਿ ਮਾਂ ਦੀ ਸ਼ਹਿ ਨਾਲ ਹੈ। ਠੀਕ ਹੈ, ਤਾਂ ਕਰਕੇ ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ। ਮੈਂ ਤਾਂ ਦੇਖ ਲਿਆ ਵੀ ਇਸ ਤੋਂ ਵੱਡੀ ਕੋਈ ਬਸਰਮ ਹੋ ਸਕਦੀ ਆਪਾਂ ਨੂੰ ਐਂ ਦੀ ਵੀ ਚੱਲ ਨਿਆਣੀ ਆ ਭੱਜ ਜਾਂਦੀ ਹੈ, ਪਰ ਹੁਣ ਆਪਦੇ ਬਾਪ ਮਰੇ ਤੇ ਵੀ ਇਹਨਾਂ ਤਾਂ ਆਹ ਕੁਛ ਕਰਿਆ। ਦਾਦੇ ਨੂੰ ਇਹਨਾਂ ਤੇ ਕਿ ਵੀ ਗੋਲੀ ਇਹਦੇ ਮਾਰਨੀ ਸੀ, ਪਿਓ ਦੇ ਨਹੀਂ ਮਾਰਨੀ ਸੀ, ਇਹਦੇ ਮਾਰਨੀ ਸੀ, ਕਿਉਂਕਿ ਇਹ ਮਾਵਾਂ ਧੀਆਂ ਚੱਲਣ ਨਹੀਂ ਦਿੰਦੀਆਂ ਕਿਸੇ ਦੀ। ਇੱਕ ਹੋਰ ਹੈਗਾ ਘਰੇ ਬੰਦਾ ਤਾਂ ਉਹ ਵੀ ਘੂਸਾ ਹੀ ਆ ਉਹ ਵੀ। ਤੇ ਚਲੋ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਤੇ ਉਹਨਾਂ ਦੁੱਖ ਆਪਾਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਇਹਦੇ ਪਿਓ ਦਾ, ਪਰ ਇਹਨੂੰ ਰੱਤੀ ਭਰ ਅਸਰ ਨਹੀਂ ਹੈਗਾ। ਇਹ ਵੀਡੀਓ ਪਾਉਂਦੀ ਆ you Instagram ਤੇ, ਪਰ ਜਦੋਂ ਲੋਕ ਗਾਲਾਂ ਕੱਢਣ ਫਿਰ ਇਹ ਡਿਲੀਟ ਕਰ ਜਾਂਦੀ। ਇਹ ਬਲੌਗ ਇੱਕ ਅੱਧੇ ਦਿਨ 'ਚ ਪਾਊਗੀ, 100% ਪਾਊਗੀ, ਇਹ ਰੁਕਦੀ ਨਹੀਂ ਹੈਗੀ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਇੱਦਾਂ ਹੀ ਆਉਂਦੀਆਂ ਰਹਿਣਗੀਆਂ, ਤੇ ਆਪਣਾ ਪਿਆਰ ਬਣਾ ਕੇ ਰੱਖਿਓ। Bye bye, love you. Like comment ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਆਪਾਂ ਵੀ ਨਵਾਂ ਪਲਾਂਟ ਲਈਏ ਫਿਰ।